ਦੇਖੋ, ਸਾਰੀਆਂ ਹੀ ਸਿੱਖ ਸੰਸਥਾਵਾਂ ਇਹਦੇ ਲਈ ਯਤਨ ਕਰ ਰਹੀਆਂ ਭਈ ਜਿਹੜਾ ਜਥਾ ਵਾ ਉਹ ਜਾਵੇ, ਉਹਦੇ ਬੜੇ ਕਾਰਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪਹਿਲੇ ਗੁਰੂ ਆ ਤੇ ਉਹਨਾਂ ਦਾ ਜਨਮ ਸਥਾਨ ਹੈ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਜਿੱਥੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਉੱਥੇ ਸੰਗਤਾਂ, ਕਿਉਂਕਿ ਇਹ ਪ੍ਰੋਟੋਕਾਲ ਦੇ ਜਥੇ ਆ, ਸਦੀਆਂ ਜਦੋਂ ਤੋਂ 47 ਤੋਂ ਬਾਅਦ ਜਦੋਂ ਤੋਂ ਨਿਯਮ ਤੈਅ ਹੋਏ ਤੇ ਇਹ ਜਥੇ ਸਾਡੇ ਜਾ ਰਹੇ ਆ। ਇਹਦੇ ਲਈ ਸਰਕਾਰ ਨੂੰ ਅਜੇ ਕਿਉਂਕਿ ਸਮਾਂ ਪਿਆ ਵਾ, ਸਰਕਾਰ ਨੂੰ ਸਿੱਖਾਂ ਦੀ ਮੰਗ ਤੇ ਗੌਰ ਕਰਨਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪਾਸਪੋਰਟਾਂ ਦੀ ਲਿਸਟ ਬਣਾ ਕੇ ਪਾਕਿਸਤਾਨ ਦੀ ਉੱਥੇ ਐਮਬੈਸੀ 'ਚ ਵੀ ਦਿੰਦੀ, ਭਾਰਤ ਸਰਕਾਰ ਨੂੰ ਵੀ ਇਹਨਾਂ ਨੇ ਜਾਣਕਾਰੀ ਦੇਣੀ ਹੁੰਦੀ। ਇਹ ਆਪਣੀ ਲਿਸਟ ਬਣਾ ਕੇ ਭੇਜਣ ਤੇ ਸਰਕਾਰ ਨੂੰ ਚਾਹੀਦਾ ਇਹ ਉਹਨਾਂ ਨਾਲ ਤਾਲਮੇਲ ਵੀ ਕਰਨ, ਹਰ ਪੱਧਰ ਤੇ ਸਾਨੂੰ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਔਰ ਜਥਾ ਜਿਹੜਾ ਵਾ ਉੱਥੇ ਜਾਣਾ ਚਾਹੀਦਾ, ਕਿਉਂਕਿ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ, ਇਕੱਲੇ ਸਿੱਖ ਹੀ ਨਹੀਂ ਜਾਂਦੇ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਉਣ ਤੇ ਪੰਜਾਬ ਦੇ ਵਿੱਚੋਂ ਸਾਡੇ ਹਿੰਦੂ ਵੀਰ ਵੀ ਜਾਂਦੇ ਆ। ਤੇ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਵਾ, ਸਰਕਾਰ ਨੂੰ ਇਹ ਚਾਹੀਦਾ ਵੀ ਇਹ ਉਹ ਸਰਕਾਰ ਨੂੰ ਪਹਿਲਾਂ ਇਨਸ਼ੋਰ ਕਰ ਲੈਣ। ਜਿਵੇਂ ਮੰਨ ਲਓ ਵੀ ਉੱਥੇ ਹੋਰ ਵੀ ਤੇ ਲੋਕ ਬਾਹਰੋਂ ਆਉਂਦੇ ਹੀ ਆ, ਜਾਂ ਮੈਨੂੰ ਇਹ ਵੀ ਪਤਾ ਲੱਗਾ ਵਾ ਕਿ ਜਿਵੇਂ ਉਧਰੋਂ ਕੁਛ ਇੱਧਰ ਜਾਂ ਇੱਧਰੋਂ ਕੁਛ ਉਧਰ ਅਜੇ ਵੀ ਲੋਕ ਜਾ ਰਹੇ ਆ, ਕਈ ਉਧਰੋਂ ਇੱਧਰ ਆਏ ਜਾਂ ਉਧਰੋਂ ਇੱਧਰ ਆਏ। ਲਾਂਘਾ ਜਿਹੜਾ ਵਾ ਵੈਸੇ ਤੇ ਇਹ ਆਪਣਾ ਜਿਹੜਾ ਬਾਰਡਰ ਆ ਥੋੜ੍ਹਾ ਬਹੁਤਾ ਖੁੱਲ੍ਹਾ ਆ। ਜਥਾ ਜਿਹੜਾ ਜਾਣਾ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਥਾ, ਕਿਉਂਕਿ ਸਿੱਖਾਂ ਦੀ ਸਿਰਮੌਰ ਨੁਮਾਇੰਦਾ ਧਾਰਮਿਕ ਜਮਾਤ ਆ, ਇਹ ਜਥਾ ਜਾਣਾ ਚਾਹੀਦਾ ਜ਼ਰੂਰ। ਬਾਕੀ ਵੀ ਜਥਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ। ਇਹ ਉੱਥੋਂ ਦੀ ਸਰਕਾਰ ਨਾਲ ਗੱਲ ਇੱਥੋਂ ਦੀ ਸਰਕਾਰ ਕਰੇ ਵੀ ਸਾਡਾ ਜਥਾ ਜਿਹੜਾ ਆਉਣਾ, ਇਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ। ਇਹ ਸਾਰਾ ਕੁਝ ਕਰਵਾ ਕੇ ਜਥੇ ਨੂੰ ਜਾਣ ਦੇਣਾ ਚਾਹੀਦਾ, ਜਥਾ ਜਾਣਾ ਚਾਹੀਦਾ, ਕਿਉਂਕਿ ਸਾਡੀਆਂ ਭਾਵਨਾਵਾਂ ਜੁੜੀਆਂ। ਅਸੀਂ ਜਦੋਂ ਅਰਦਾਸ ਕਰਦੇ ਹਾਂ ਤੇ ਅਸੀਂ ਤੇ ਖੁੱਲ੍ਹੇ ਦਰਸ਼ਨ ਦੀਦਾਰੇ ਦੀ ਗੱਲ ਕਰਦੇ ਹਾਂ ਰੋਜ਼ ਹੀ, ਵੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ, ਜੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦਿਆਂ ਨੂੰ ਵੀ ਸਾਡੇ ਤੇ ਕੀ ਬੀਤਦੀ ਆ। ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ, ਸਾਡੀ ਮੁਹੱਬਤ ਆ ਉੱਥੇ, ਸਾਡੇ ਗੁਰੂ ਦਾ ਪ੍ਰਕਾਸ਼ ਉੱਥੇ ਹੋਇਆ ਔਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ, ਤਾਂ ਇਹਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉੱਥੋਂ ਦੀ ਸਰਕਾਰ ਦੇ ਨਾਲ ਪੂਰਾ ਰਾਬਤਾ ਕਰਨ, ਸੁਰੱਖਿਆ ਪੁਖਤਾ ਕਰਾਉਣ, ਉਹ ਉੱਥੇ ਵਾਲੇ ਵੀ ਪੁਖਤਾ ਕਰਨ, ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ। ਅਜੇ ਸਮਾਂ ਹੈਗਾ ਵਾ, ਸਰਕਾਰਾਂ ਇੱਥੇ ਕਰ ਸਕਦੀਆਂ, ਪਰ ਇਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਿਨਾਰ ਕਰ ਦੇਣਾ ਵੀ ਆਹ ਕਾਰਨ ਕਰਕੇ ਜਥਾ ਜਾਊਗਾ ਹੀ ਨਹੀਂ, ਇਹ ਠੀਕ ਨਹੀਂ ਹੈਗਾ। ਸਰਕਾਰ ਨੂੰ ਦੁਬਾਰਾ ਤੋਂ ਇਹਦੇ ਤੇ